ਬੇਟਾ, ਕੀ ਨਾਮ ਹੈ?
ਸੀਆ।
ਸੀਆ ਬੇਟਾ, ਅੱਜ 12ਵੀਂ ਜਮਾਤ ਦਾ ਰਿਜ਼ਲਟ ਆਇਆ, ਕਿਹੜੀ ਪੋਜੀਸ਼ਨ ਆਈ ਹੈ ਔਰ ਕੀ ਕਹਿਣਾ ਹੈ?
51ਵਾਂ ਪੋਜੀਸ਼ਨ ਆਈ ਹੈਗੀ, 51 ਰੈਂਕ ਆਇਆ ਹੈਗਾ ਮੇਰਾ।
ਕਿੰਨੇ ਨੰਬਰ ਲਏ?
493 ਨੰਬਰ 500 ਵਿੱਚੋਂ।
ਕੀ ਭਵਿੱਖ ਦੀਆਂ ਯੋਜਨਾਵਾਂ ਅੱਗੇ ਤੁਹਾਡੀਆਂ?
ਹਾਂਜੀ ਸਰ।
ਕੀ ਯੋਜਨਾ ਅੱਗੇ ਬਣਾਈ ਹੈ ਤੁਸੀਂ ਪੜ੍ਹਨ ਦੀ?
ਅੱਗੇ ਫਿਊਚਰ 'ਚ ਟੀਚਿੰਗ ਪ੍ਰੋਫੈਸ਼ਨ 'ਚ ਜਾਣਾ।
ਫਿਊਚਰ 'ਚ ਕੀ ਕਰਨਾ ਚਾਹੁੰਦੇ ਹੋ? ਤਾਂ ਅੱਜ ਸਕੂਲ ਆਏ ਹੋ, ਜਦੋਂ ਟੀਚਰਾਂ ਵੱਲੋਂ ਸਨਮਾਨ ਕੀਤਾ ਗਿਆ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਪਿਆ, ਬਹੁਤ ਖੁਸ਼ੀ ਹੁੰਦੀ ਪਈ।
ਪਹਿਲਾਂ ਵੀ ਆਉਂਦੇ ਸੀ ਤੇ ਅੱਜ ਆਉਣ 'ਚ ਕਿੰਨਾ ਕੁ ਫਰਕ ਲੱਗਾ?
ਬਹੁਤ ਜ਼ਿਆਦਾ। ਬਹੁਤ ਫਰਕ ਲੱਗਿਆ।
ਕਿੰਨਾ?
ਬਹੁਤ ਖੁਸ਼ੀ ਹੋਈ ਜਾਂਦੀ ਹੈ।
ਅਧਿਆਪਕ ਤੇਰੇ ਤੋਂ ਜ਼ਿਆਦਾ ਖੁਸ਼ ਲੱਗਦੇ, ਤੂੰ ਘੱਟ ਖੁਸ਼ ਲੱਗਦੀ। ਹਾਂਜੀ ਸਰ, ਕੀ ਰਹੀ ਹੈ ਸਥਿਤੀ ਫਰੀਦਕੋਟ ਜ਼ਿਲ੍ਹੇ ਦੀ?
ਬੜੇ ਮਾਣ ਵਾਲੀ ਗੱਲ ਹੈ, ਪੰਜਾਬ ਦੇ ਵਿੱਚ ਸਾਡੇ ਓਵਰਆਲ ਰਿਜ਼ਲਟ ਜਿਹੜਾ ਹੈ ਉਹ 13ਵੇਂ ਨੰਬਰ 'ਤੇ ਹੈ। ਪਲੱਸ 2 ਦਾ ਰਿਜ਼ਲਟ ਸਾਡਾ ਡਿਸਟਿੰਕਸ਼ਨ ਇੱਕ ਤਰ੍ਹਾਂ ਦੀ ਸਾਡੇ ਕੋਲ। ਉਹਦੇ ਵਿੱਚੋਂ ਵੀ ਬਲਬੀਰ ਸਕੂਲ ਨੇ ਸਾਡਾ ਨਾਂ ਜਿਹੜਾ ਬਹੁਤ ਰੋਸ਼ਨ ਕੀਤਾ। ਪ੍ਰਿੰਸੀਪਲ ਸਾਡੇ ਕੋਲ ਖੜ੍ਹੇ ਭੁਪਿੰਦਰ ਜੀ ਔਰ ਸਾਰਾ ਸਟਾਫ ਵੀ ਤੁਸੀਂ ਵੇਖਿਆ ਜੁੜਿਆ ਹੋਇਆ ਸਾਡੇ ਨਾਲ। ਉਹ ਸਾਰੇ ਸਟਾਫ ਦੀ ਮਿਹਨਤ ਸਦਕਾ ਹੀ ਸਾਡਾ ਇੱਕ ਬੱਚਾ ਮੈਰਿਟ 'ਚ ਵੀ ਇਹ ਲੈ ਗਿਆ ਬੱਚਾ ਸੀਤਾ ਸੀਆ।
ਸੀਆ।
ਤੋ ਇਹਦੇ ਨਾਲ ਮੈਨੂੰ ਹੋਰ ਵੀ ਖੁਸ਼ੀ ਹੈ ਕਿ ਅੱਠਵੀਂ ਦੇ ਵਿੱਚ ਵੀ ਸਾਡੇ ਕਾਫੀ ਬੱਚੇ ਜਿਹੜੇ ਨੇ ਉਹ ਮੈਰਿਟ 'ਚ ਆਏ ਨੇ। ਸਰਕਾਰੀ ਸਕੂਲਾਂ ਦੇ ਚਾਰ ਜਾਂ ਪੰਜ, ਜ਼ਿਆਦਾ ਬੱਚੇ ਨੇ, ਇਸ ਤੋਂ ਵੀ ਜ਼ਿਆਦਾ।
ਹਾਂਜੀ, ਜ਼ਿਆਦਾ।
ਓਵਰਆਲ ਸਾਡੇ ਕੋਲ ਸੱਤ ਬੱਚੇ ਆਏ ਨੇ, ਸੱਤ ਦੇ ਸੱਤੇ ਲੜਕੀਆਂ ਨੇ। ਨਾਰੀ ਸ਼ਕਤੀ ਦਾ ਪ੍ਰਦਰਸ਼ਨ ਹੋਇਆ ਸਾਡੇ ਕੋਲ, ਸਰਸਵਤੀ ਸਾਡੇ ਕੋਲ ਖੜ੍ਹੀ ਹੈ ਜੀ। ਪ੍ਰਾਊਡ ਮਹਿਸੂਸ ਹੁੰਦਾ ਵੀ ਜ਼ਿਲ੍ਹੇ ਦੇ ਵਿੱਚ ਸੱਤ ਬੱਚੇ ਔਰ ਕੁਝ ਪ੍ਰਾਈਵੇਟ ਸਕੂਲ 'ਚੋਂ, ਕੁਝ ਸਰਕਾਰੀ ਸਕੂਲ 'ਚੋਂ, ਔਰ ਵਧੀਆ ਲੱਗ ਰਿਹਾ ਮੈਨੂੰ ਵੀ ਮਹਿਸੂਸ, ਮਾਣ ਮਹਿਸੂਸ ਹੋ ਰਿਹਾ ਆਪਣੇ ਟੀਮ ਦੇ, ਪੂਰੀ ਦੀ ਪੂਰੀ ਟੀਮ 'ਤੇ, ਭੁਪਿੰਦਰ ਦੀ ਟੀਮ 'ਤੇ, ਕਿ ਇਹਨਾਂ ਦੀ ਮਿਹਨਤ ਨੇ ਜਿਹੜਾ ਰਿਜ਼ਲਟ ਵੀ ਜਿਹੜਾ ਬਹੁਤ ਅੱਛਾ ਲਿਆਂਦਾ। ਔਰ ਕੱਲ੍ਹ ਜਦੋਂ ਸਾਰੇ ਜ਼ਿਲ੍ਹਿਆਂ ਦਾ ਰਿਜ਼ਲਟ ਆਏਗਾ ਤਾਂ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਐਵਰੇਜ ਉਹ 95 ਤੋਂ ਉੱਪਰ ਹੋਏਗੀ ਓਵਰਆਲ ਸਕੂਲਾਂ ਦੀ, ਅਤੇ ਉਹ ਫਿਰ ਵਧਾਈ ਅਸੀਂ ਅਗਲੀ ਵਾਰੀ ਸਾਰੇ ਪ੍ਰਿੰਸੀਪਲ ਨੂੰ ਦਿਆਂਗੇ। ਫਿਲਹਾਲ ਦੀ ਘੜੀ ਇਹ ਸਾਰਾ ਸਟਾਫ ਡਿਜ਼ਰਵ ਕਰਦਾ। ਇਹ ਮੋਮੈਂਟ ਇਸ ਸਟਾਫ ਦਾ, ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਉਹਦੇ ਵੱਲੋਂ ਤਹਿ ਦਿਲੋਂ। ਜ਼ਿਲ੍ਹਾ ਸਿੱਖਿਆ ਅਫਸਰ ਮੇਰੇ ਨਾਲ ਡਿਪਟੀ DO ਸਾਹਿਬ ਅਤੇ ਗੁਰੂ ਜੀ ਆਏ ਨੇ ਸਤਿਗੁਰ, ਤਾਂ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਅੱਜ ਬੱਚੇ ਨੂੰ ਵਧਾਈ ਦੇਣ ਵਾਸਤੇ ਰੁਕੇ ਹੋਏ ਇੱਥੇ। ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਵਧਾਈ ਜੀ ਮੇਰੇ ਵੱਲੋਂ, ਅਤੇ ਨਾਲ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਜਿਨ੍ਹਾਂ ਨੇ ਮੌਕਾ ਦਿੱਤਾ ਵੀ ਬੱਚਾ ਜਿਹੜਾ ਉਹ ਫਰੀਦਕੋਟ ਦਾ ਨਾਂ ਰੋਸ਼ਨ ਕਰ ਰਿਹਾ ਬਾਬੇ ਫਰੀਦ ਦੀ ਧਰਤੀ 'ਤੇ ਖੜੋ ਕੇ, ਅਤੇ ਸਰਸਵਤੀ ਸਾਡੇ ਕੋਲ ਪ੍ਰਗਟ ਹੋਈ ਹੈ ਅੱਜ ਇੱਥੇ। ਵਧਾਈਆਂ ਦੇ ਕਰਕੇ।
ਸਕੂਲ ਦਾ ਕਿਸ ਤਰ੍ਹਾਂ ਰਿਜ਼ਲਟ ਦੇਖਦੇ ਹੋ?
ਜੇ ਮੈਂ ਅੱਜ ਰਿਜ਼ਲਟ ਦੀ ਗੱਲ ਕਰਾਂ, ਪਲੱਸ 2 ਦਾ ਮਾਰਚ 24 ਦਾ ਰਿਜ਼ਲਟ ਆਇਆ, ਤਾਂ ਸਾਨੂੰ ਮੈਂ ਕਿਹਾ ਵੀ ਸਾਡੇ ਤੋਂ ਖੁਸ਼ੀ ਦੀ ਸੰਭਾਲੀ ਨਹੀਂ ਜਾਂਦੀ ਵੀ ਇੰਨੀ ਖੁਸ਼ੀ ਹੋਈ ਹੈ। ਬੇਟੀ ਨੇ ਸਾਡਾ ਸਕੂਲ ਦਾ ਨਾਂ ਰੋਸ਼ਨ ਕੀਤਾ ਜ਼ਿਲ੍ਹੇ ਦੇ ਵਿੱਚ ਵੀ ਅਤੇ ਪੰਜਾਬ ਦੇ ਮੈਰਿਟ ਦੇ ਵਿੱਚ ਵੀ, ਕਿਉਂਕਿ ਅਸੀਂ ਅਕਸਰ ਜਦੋਂ ਮੈਰਿਟ ਦੇ ਵਿੱਚ ਬੱਚਿਆਂ ਵਾਸਤੇ ਮੀਟਿੰਗ ਵਗੈਰਾ ਕਰਦੇ ਸੀ ਅਤੇ ਇਹਨਾਂ ਬੱਚਿਆਂ ਵਾਸਤੇ ਜਿਹੜੇ ਹੈਗੇ ਜਦੋਂ ਟੀਚਰ ਨਾਲ ਗੱਲ ਕਰਦੇ ਸੀ ਤਾਂ ਹਮੇਸ਼ਾ ਕਹਿੰਦੇ ਵੀ ਸਾਡੇ ਦੋ ਤਿੰਨ ਬੱਚੇ, ਇੱਕ ਕਮਰਸ ਦਾ ਬੱਚਾ ਸੀਗਾ, ਇੱਕ ਇਹ ਬੱਚਾ ਸੀਗਾ, ਵੀ ਮੈਰਿਟ ਦੇ ਵਿੱਚ ਆਉਣ ਵਾਸਤੇ ਜਿਹੜੇ ਪੂਰੇ ਤਿਆਰ ਸੀਗੇ। ਚਲੋ ਉਹ ਕਿਸੇ ਕਾਰਨ ਦੂਸਰੇ ਬੱਚੇ ਪਿੱਛੇ ਰਹਿ ਗਏ ਆ, ਪਰ ਇਹ ਬੇਟੇ ਨੇ, ਬੱਚੀ ਨੇ ਸਾਡਾ ਜਿਹੜਾ ਹੈਗਾ ਨਾਂ ਰੋਸ਼ਨ ਕਰਕੇ ਸਾਨੂੰ ਮਾਨ ਸਨਮਾਨ ਦਿੱਤਾ ਜਿੱਥੇ ਸੰਸਥਾ ਨੂੰ। ਤਾਂ ਮੈਨੂੰ ਲੱਗਦਾ ਵੀ ਜਦੋਂ ਤੋਂ ਮੈਨੂੰ 4 ਸਾਲ ਹੋ ਗਏ ਆ, ਤਾਂ ਅਸੀਂ ਮਿਹਨਤ ਕਰਦੇ ਸੀਗੇ, ਕਿਉਂਕਿ ਮਿਹਨਤ ਸਾਡੀ ਉਹ ਅੱਜ ਰੰਗ ਲਿਆਈ ਹੈ। ਤਾਂ ਮੈਨੂੰ ਲੱਗਦਾ ਵੀ ਇਹ ਸਕੂਲ ਦਾ ਇਹ ਸ਼ਾਇਦ ਪਹਿਲਾ ਬੱਚਾ ਹੀ ਹੈ ਜਿਹੜਾ ਪੰਜਾਬ ਦੀ ਮੈਰਿਟ ਦੇ ਵਿੱਚ ਆਇਆ, ਵੀ ਇਹ ਵੀ ਇੱਕ ਇਤਿਹਾਸ ਹੈ, ਇਹਦੇ ਨਾਂ 'ਤੇ ਲਿਖਿਆ ਗਿਆ। ਤਾਂ ਅਸੀਂ ਬੱਚਿਆਂ ਨੂੰ ਜਿਹੜਾ ਉਤਸ਼ਾਹਿਤ ਕਰਨ ਵਾਸਤੇ ਜਦੋਂ ਅਸੀਂ ਹਾਊਸ ਆ, ਸਾਡੇ 4 ਹਾਊਸ ਚੱਲਦੇ ਆ, ਤਾਂ ਉਹਨਾਂ ਦੇ ਨਾਮ ਹੀ ਜਿਹੜੇ ਹੈ ਕਿ ਅਸੀਂ ਬੱਚਿਆਂ ਦੇ ਜਿਹੜੇ ਅਕੈਡਮਿਕ ਤੌਰ 'ਤੇ, ਸਪੋਰਟਸ ਤੌਰ 'ਤੇ, ਜਿਹੜਾ ਕਲਚਰ ਐਕਟੀਵਿਟੀ ਤੌਰ 'ਤੇ ਜਿਹੜੇ ਬੱਚੇ ਓਵਰਆਲ ਵਧੀਆ ਹੁੰਦੇ ਆ, ਜਿਹੜੇ ਟੋਪ ਕੀਤਾ ਹੁੰਦਾ, ਉਹਨਾਂ ਦੇ ਨਾਂ 'ਤੇ ਰੱਖਦੇ ਹਾਂ ਤਾਂ ਕਿ ਉਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੇ ਹੈਗੇ ਆ ਹੋਰ ਵੀ ਬੱਚੇ ਤਿਆਰ ਹੋਣ। ਤਾਂ ਮੈਨੂੰ ਉਮੀਦ ਆ ਵੀ ਅਸੀਂ ਜਿਹੜਾ ਹੈ ਕਿ ਅਸੀਂ ਇਹ ਅੱਜ ਨੀਂਹ ਰੱਖੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਹੋਰ ਵੀ ਮੈਰਿਟ ਦੇ ਵਿੱਚ ਆ ਕੇ ਇਸ ਸਕੂਲ ਨੂੰ, ਇਸ ਸੰਸਥਾ ਨੂੰ, ਇਸ ਜ਼ਿਲ੍ਹੇ ਨੂੰ ਹੋਰ ਵੀ ਮਾਨ ਸਨਮਾਨ ਦੇਣਗੇ, ਕਿਉਂਕਿ ਇਹ ਬੜੀ ਮਾਣਮੱਤੀ ਸੰਸਥਾ ਹੈਗੀ ਹੈ। ਇੱਥੋਂ ਬਹੁਤ ਸਾਰੇ ਬੱਚੇ ਜਿਹੜੇ ਪੜ੍ਹ ਕੇ ਜੱਜ ਵਗੈਰਾ ਵੀ ਬਣੇ ਆ, ਹੋਰ ਜਿਹੜੇ ਪੋਸਟਾਂ 'ਤੇ ਗਏ ਆ। ਤਾਂ ਇਹ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਸਾਡੇ ਸਟਾਫ ਵਾਸਤੇ, ਸਾਡੇ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਕਿ ਇਸ ਤਰ੍ਹਾਂ ਦੇ ਜਦੋਂ ਬੱਚੇ ਆਉਂਦੇ ਆ ਤਾਂ ਉਹ ਸੰਸਥਾ ਦੀ ਸ਼ਾਨ ਦੇ ਨਾਲ ਨਾਲ ਜਿਹੜੇ ਹੈਗੇ ਆ ਵੀ ਇਸ ਜ਼ਿਲ੍ਹੇ ਦਾ ਮਾਨ ਸਨਮਾਨ ਵੀ ਬਣਾਉਂਦੇ ਆ। ਤਾਂ ਸਾਨੂੰ ਅੱਜ ਇਹ ਬੜੀ ਖੁਸ਼ੀ ਹੋਈ ਹੈ। ਤਾਂ ਮੈਂ ਜਿਹੜੇ ਹੈਗੇ ਸਭ ਤੋਂ ਪਹਿਲਾਂ ਸਾਡੇ ਪੇਰੈਂਟਸ ਹੈ ਬੱਚਿਆਂ ਦੇ ਖੜ੍ਹੇ ਆ, ਫਾਦਰ ਸਾਹਿਬ ਖੜ੍ਹੇ ਆ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਇਹਨਾਂ ਦੇ ਬੱਚੇ, ਆ ਜਾਓ ਬਾਈ ਤੁਸੀਂ ਆ ਜਾਓ, ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਭੈਣ ਜੀ ਖੜ੍ਹੇ ਆ ਵੀ ਇਹਨਾਂ ਨੇ ਜਿਹੜੇ ਹੈਗੇ ਆ ਇਸ ਬੱਚੇ ਨੂੰ ਪਤਾ ਨਹੀਂ ਕੀ ਕੁਛ ਮਿਹਨਤ ਵਾਸਤੇ ਦਿੱਤਾ ਹੋਣਾ। ਜਦੋਂ ਅਸੀਂ ਟੀਚਰ ਤਾਂ ਚਲੋ ਦਿੰਦੇ ਹੀ ਦਿੰਦੇ, ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਅਤੇ ਬੱਚਾ ਬੜਾ ਸਿੰਸੀਅਰ ਬੱਚਾ ਹੈਗਾ, ਸਿਆਣਾ ਬੱਚਾ ਹੈਗਾ, ਅਤੇ ਇਹਦੇ ਚੰਗੇ ਭਵਿੱਖ ਵਾਸਤੇ ਅਸੀਂ ਸਾਰੇ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਇਹਦਾ ਭਵਿੱਖ ਜਿਹੜਾ ਹੋਰ ਵੀ ਵਧੀਆ ਹੋਵੇ, ਤਾਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਹੈਗੇ ਆ, ਜਿੱਥੇ ਵੀ ਇਹਦੀ ਇੱਛਾ ਹੈਗੀ ਆ ਉੱਥੇ ਪਰਮਾਤਮਾ ਇਹਨੂੰ ਪਹੁੰਚਾਉਣ ਦਾ।
ਭਵਿੱਖ ਦੇ ਵਿੱਚ ਆਸ ਕਰ ਸਕਦੇ ਹਾਂ ਕਿ ਇਹਦੇ ਨਾਂ ਤੇ ਵੀ ਹਾਊਸ ਬਣੂਗਾ ਸਕੂਲ 'ਚ?
ਹਾਂਜੀ, ਸ਼ੋਰ, ਕਿਉਂਕਿ ਸਾਡਾ ਮੈਂ ਅੱਜ ਹੀ ਸੋਚਦਾ ਹੁੰਦਾ ਸੀ, ਕਿਉਂਕਿ ਅਸੀਂ ਜਿਹੜੇ ਮੈਡਮ ਦੀ ਵਾਰੀ ਆ ਹਾਊਸ ਦੀ, ਤਾਂ ਅਸੀਂ ਅੱਜ ਜਦੋਂ ਸਾਡਾ ਹਾਊਸ ਖਤਮ ਹੋਇਆ ਸੀ ਤਾਂ ਉਦੋਂ ਕਹਿ ਰਹੇ ਸੀਗੇ ਵੀ ਤੁਹਾਡੇ ਵਾਸਤੇ ਇੱਕ ਨਵੀਂ ਨੀਂਹ ਜਿਹੜੀ ਹੈਗੀ ਰੱਖ ਕੇ ਗਏ ਹਾਂ, ਤਾਂ ਤੁਸੀਂ ਅੱਗੇ ਕੀ ਕਰੋਗੇ?
ਬਿਲਕੁਲ ਜੀ, ਪਰਸੋਂ ਤੋਂ ਹੀ ਸ਼ੁਰੂ ਹੈ ਹਾਊਸ, ਨਵਾਂ ਹਾਊਸ ਸ਼ੁਰੂ ਹੋਣਾ।
ਅਤੇ ਇਹਨਾਂ ਨੇ ਜਿਹੜਾ ਹੈਗਾ ਆਪਣੇ ਕਲਾਸ ਦਾ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਉਣ ਕਰਕੇ ਇਹਨਾਂ ਦਾ ਹੋਰ ਵੀ ਮੀਲ ਪੱਥਰ ਰੱਖਿਆ ਗਿਆ ਵੀ ਇਹਨਾਂ ਨੇ ਇੱਕ ਚੰਗੀ ਸ਼ੁਰੂਆਤ ਜਿਹੜੇ ਹੈਗੇ। ਮੈਂ ਮੈਡਮ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਮੈਡਮ ਆਪ ਬਹੁਤ ਸਿੰਸੀਅਰ ਹੈਗੇ ਆ, ਹਰ ਇੱਕ ਅਨੁਸ਼ਾਸਨ ਦੇ ਪ੍ਰਤੀ, ਬੱਚਿਆਂ ਦੀ ਪੜ੍ਹਾਈ ਪ੍ਰਤੀ ਬਹੁਤ ਡੈਡੀਕੇਟਡ ਨੇ ਸਾਰੇ। ਤਾਂ ਸਾਰਾ ਸਟਾਫ ਖੜ੍ਹਾ, ਸਾਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਸਾਰੇ ਸਟਾਫ ਨੂੰ ਅਤੇ ਪੇਰੈਂਟਸ ਨੂੰ ਵੀ, ਕਿਉਂਕਿ ਬੱਚਿਆਂ ਦਾ ਜਦੋਂ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਇਹ ਇੱਕ ਸਾਰੇ ਬੱਚਿਆਂ ਵਾਸਤੇ ਜਿਹੜੇ ਹੈਗਾ ਇੱਕ ਚਾਨਣ ਮੁਨਾਰਾ ਬਣ ਕੇ ਉਹ ਵੀ ਸਾਡੇ ਬੱਚਿਆਂ ਨੂੰ ਮੈਰਿਟ ਵਾਸਤੇ ਤਿਆਰ ਕਰੂਗਾ। ਤੋ ਬੱਚੇ ਬਹੁਤ ਬਹੁਤ ਮੁਬਾਰਕਾਂ, God bless you, all the best.
Thank you.
ਤੁਸੀਂ ਤਰੱਕੀਆਂ ਕਰੋ, ਤੰਦਰੁਸਤੀ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਕੀ ਨਾਂ ਤੁਹਾਡਾ ਜੀ?
ਹਾਂਜੀ, ਧਰਮਪਾਲ ਜੀ।
ਧਰਮ, ਕਿਸ ਤਰ੍ਹਾਂ ਦੀ ਬੇਟੀ ਦੀ ਪੜ੍ਹਾਈ ਰਹਿੰਦੀ ਸੀ, ਘਰ ਦਾ ਕਿਸ ਤਰ੍ਹਾਂ ਦਾ ਮਾਹੌਲ ਇਹਨੂੰ ਪੜ੍ਹਨ ਦੇ ਰਹੇ ਸੀ ਘਰ ਨੂੰ?
ਹਾਂਜੀ ਸਰ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਵੀ ਆਪਦੇ ਬੱਚੇ ਨੂੰ ਵੱਧ ਤੋਂ ਵੱਧ ਆਪਾਂ ਵੀ ਪੜ੍ਹਾਈਏ ਤੇ ਇਹਨੂੰ ਅੱਗੇ ਲੈ ਕੇ ਆਈਏ। ਅਸੀਂ ਇਹਨੂੰ ਇਹੀ ਕਹਿੰਦੇ ਸੀਗੇ, ਬਸ ਬੇਟਾ ਤੁਸੀਂ ਆਪਦੀ ਪੜ੍ਹਾਈ ਵੱਲ ਧਿਆਨ ਦਿਓ, ਹੋਰ ਐਕਚੁਅਲੀ ਕਿਸੇ ਪਾਸੇ ਜਾਣੀ ਕਿ ਟੈਨਸ਼ਨ ਨਹੀਂ ਰੱਖਣੀ ਆਪਾਂ, ਸਿਰਫ ਆਪਣੀ ਆਪਦੀ ਪੜ੍ਹਾਈ ਵੱਲ ਜਾਣੀ ਕਿ ਜ਼ੋਰ ਰੱਖਣਾ।
ਕਿੰਨੇ ਘੰਟੇ ਲਾਉਂਦੀ ਸੀ ਜੀ ਪੜ੍ਹਾਈ ਤੇ?
ਪੜ੍ਹਦੀ ਸੀ ਬਸ ਜਿੰਨਾ ਟਾਈਮ ਮਿਲਦਾ ਪੜ੍ਹਦੀ, ਮੇਰੀ ਵੀ ਹੈਲਪ ਕਰਦੀ ਸੀ।
ਬਸ।
ਮੈਂ ਬਿਮਾਰ ਰਹਿੰਦੀ ਹਾਂ, ਮੇਰੇ ਆਪਰੇਸ਼ਨ ਬਹੁਤ ਹੋਏ ਆ, ਪਰ ਮੇਰੀ ਪੂਰਾ ਧਿਆਨ ਰੱਖਦੀ ਹੈ, ਘਰ ਵਿੱਚ ਵੀ ਧਿਆਨ ਰੱਖਦੀ ਹੈ, ਪੜ੍ਹਾਈ ਵਿੱਚ ਵੀ ਮਤਲਬ ਹਰੇਕ ਕੰਮ 'ਚ ਵਧੀਆ ਬੇਟੀ ਸਾਡੀ ਬਹੁਤ ਜ਼ਿਆਦਾ।
ਘਰ ਵੀ ਸੰਭਾਲਦੀ ਸੀ, ਸਾਰਾ ਕੁਛ ਕਰਦੀ ਸੀ।
ਘਰ ਵੀ ਸੰਭਾਲਦੀ, ਛੋਟੇ ਭੈਣ ਭਰਾ ਉਹਨਾਂ ਨੂੰ ਵੀ ਸੰਭਾਲਦੀ, ਸਾਰਾ ਵਧੀਆ।
ਹੋਰ ਕਿੰਨੇ ਬੱਚੇ ਤੋਂ ਛੋਟੇ ਵੱਡੇ?
ਦੋ, ਇੱਕ ਬੇਟੀ ਹੈ, ਇੱਕ ਬੇਟਾ ਹੋਰ ਛੋਟਾ ਹੈ।